ਪਰਮ ਸਤਿਕਾਰਯੋਗ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੀ ਸੰਗਤ ਨੂੰ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ 6 ਜਨਵਰੀ 2025 ਜੋ ਆ ਰਿਹਾ ਹੈ, ਬਹੁਤ ਬਹੁਤ ਮੁਬਾਰਕਾਂ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਯਾਦ ਕਰਕੇ ਅਸੀਂ ਮਹਿਸੂਸ ਕਰਦੇ ਹਾਂ ਕਿ ਜੋ ਵੀ ਹੁਣ ਅਸੀਂ ਮਾਣ ਮਰਿਆਦਾ ਨਾਲ ਔਰ ਦਸਤਾਰਾਂ ਸਜਾ ਕੇ ਔਰ ਬੁਲੰਦੀ ਦੇ ਪ੍ਰਤੀਕ ਬਣ ਕੇ ਸੰਸਾਰ 'ਚ ਵਿਚਰ ਰਹੇ ਹਾਂ, ਉਹ ਸਿਰਫ ਤੇ ਸਿਰਫ ਸਾਡੇ ਗੁਰੂਆਂ ਦੀ ਵਜ੍ਹਾ ਕਰਕੇ ਹੈ, ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਵਜ੍ਹਾ ਕਰਕੇ ਹੈ, ਜਿਨ੍ਹਾਂ ਨੇ ਆਪਣਾ ਆਪ ਵਾਰ ਕੇ, ਸਰਬੰਸ ਵਾਰ ਕੇ, ਸਭ ਕੁਝ ਵਾਰ ਕੇ ਔਰ ਸਾਨੂੰ ਇਸ ਲਾਇਕ ਬਣਾਇਆ ਹੈ ਕਿ ਅਸੀਂ ਸਿਰ ਉੱਚਾ ਕਰਕੇ ਟੁਰ ਸਕੀਏ ਤੇ ਹਮੇਸ਼ਾ ਹੀ ਬੁਲੰਦੀਆਂ ਸਰ ਕਰ ਸਕੀਏ। ਮੇਰੀ ਕਵਿਤਾ ਦਾ ਸ਼ੇਅਰ ਹੈ ਇੱਕ: ਕਰਜ਼ ਤੇਰਾ ਕੌਮ ਤੇਰੀ ਮੋੜ ਕਦੇ ਸਕੇਗੀ ਨਹੀਂ, ਕਰਜ਼ ਤੇਰਾ ਕੌਮ ਤੇਰੀ ਮੋੜ ਕਦੇ ਸਕੇਗੀ ਨਹੀਂ, ਐ ਪਰ ਥੋੜ੍ਹਾ ਥੋੜ੍ਹਾ ਕਰਕੇ ਮੋੜਨੋਂ ਹਟੇਗੀ ਨਹੀਂ। ਮੈਨੂੰ ਲੱਗਦਾ ਇਹ ਗੱਲ ਬਿਲਕੁਲ ਸੱਚ ਹੈ ਕਿ ਅਸੀਂ ਗੁਰੂ ਸਾਹਿਬ ਦਾ ਕਰਜ਼ ਕਦੇ ਵੀ ਨਹੀਂ ਮੋੜ ਸਕਾਂਗੇ। ਸਾਰੇ ਲਾਲ ਵਾਰਤੇ, ਮਾਤਾ ਵਾਰਤੀ, ਪਿਤਾ ਵਾਰਤਾ ਤੇ ਖੁਦ ਵੀ ਆਪਣੇ ਆਪ ਨੂੰ ਨਿਛਾਵਰ ਕਰਤਾ ਮਾਨਵਤਾ ਦੇ ਲਈ। ਇਸ ਤੋਂ ਵੱਡੀ ਕੁਰਬਾਨੀ ਹੋਰ ਕੀ ਦੇ ਸਕਦੇ ਨੇ? ਗੁਰੂ ਸਾਹਿਬ ਦਾ ਜਨਮ ਪਟਨਾ ਸਾਹਿਬ ਵਿੱਚ ਹੋਇਆ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪਾਉਂਟਾ ਸਾਹਿਬ ਵਿੱਚ ਡੇਰੇ ਲਾਏ। ਸਿਰਫ 19 ਕੁ ਸਾਲ ਦੀ ਉਮਰ ਸੀ ਜਦੋਂ ਪਹਿਲੀ ਵਾਰੀ ਉਹਨਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਪਹਾੜੀ ਰਾਜਿਆਂ ਦੇ ਖਿਲਾਫ ਉਤਰਨਾ ਪਿਆ। ਦੇਖੋ ਕਿਹੋ ਜਿਹੀ ਹਾਲਤ ਹੋਏਗੀ ਉਦੋਂ ਦੀ, ਕਿੱਦਾਂ ਦੀ ਪੋਜੀਸ਼ਨ ਹੋਏਗੀ। ਇੱਕ ਨੌਜਵਾਨ ਗੁਰੂ ਨੂੰ ਪਹਾੜੀ ਰਾਜੇ ਇਸ ਤਰ੍ਹਾਂ ਚੈਲੰਜ ਕਰਦੇ ਨੇ। ਤੇ ਫਿਰ ਗੁਰੂ ਸਾਹਿਬ ਨੇ ਜੋ ਇੰਨੀ ਛੋਟੀ ਉਮਰ ਦੇ ਵਿੱਚ ਜੰਗੀ ਜਰਨੈਲ ਹੋਣ ਦੇ ਨਾਤੇ ਤੇ ਐਸੇ ਜੌਹਰ ਦਿਖਾਏ ਉਹਨਾਂ ਦੇ ਸਿੱਖਾਂ ਨੇ ਔਰ ਕਮਾਲ ਕਰਤੀ। ਉਸ ਤੋਂ ਬਾਅਦ ਦੇ ਵਿੱਚ ਤਾਂ ਗੁਰੂ ਸਾਹਿਬ ਨੇ 14 ਲੜਾਈਆਂ 22 ਧਾਰ ਦੇ ਰਾਜਿਆਂ ਦੇ ਖਿਲਾਫ ਲੜੀਆਂ ਤੇ ਦੋ ਲੜਾਈਆਂ ਮੁਗਲਾਂ ਦੇ ਖਿਲਾਫ ਲੜਨੀਆਂ ਪਈਆਂ ਉਹਨਾਂ ਨੂੰ ਆਪਣੀ ਜ਼ਿੰਦਗੀ 'ਚ, 42 ਸਾਲ ਦੀ ਉਮਰ 'ਚ। ਤੇ ਜਿਹੜੀ ਚਮਕੌਰ ਸਾਹਿਬ ਦੀ ਜੰਗ ਹੈ ਤੇ ਖਿਦਰਾਣੇ ਦੀ ਢਾਬ ਦੀ ਜੰਗ ਹੈ, ਇਹ ਮੁਗਲਾਂ ਦੇ ਖਿਲਾਫ ਲੜੀ ਗਈ।
ਇਹ اک ਜ਼ਬਰ ਜ਼ੁਲਮ ਦੇ ਖਿਲਾਫ ਧਰਮ ਦੀ ਜੰਗ ਸੀ, ਕਿਸੇ ਮਜ਼ਹਬ ਦੇ ਖਿਲਾਫ ਨਹੀਂ, ਕਿਸੇ ਧਰਮ ਦੇ ਖਿਲਾਫ ਨਹੀਂ, ਕਿਸੇ ਵਿਅਕਤੀ ਦੇ ਖਿਲਾਫ ਨਹੀਂ। ਸਿਰਫ ਤੇ ਸਿਰਫ ਹੱਕ, ਸੱਚ, ਇਨਸਾਫ ਔਰ ਧਰਮ ਦੇ ਲਈ ਗੁਰੂ ਸਾਹਿਬ ਨੇ ਜੋ ਵੀ ਕੁਝ ਕੀਤਾ ਹੈ, ਉਹ ਸਿਰਫ ਸੱਚ ਲਈ ਕੀਤਾ ਹੈ। ਉਹਨਾਂ ਨੇ "ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ", ਗੁਰੂ ਨਾਨਕ ਸਾਹਿਬ ਦੇ ਇਸ ਵਾਕ ਤੇ ਪਹਿਰਾ ਦਿੱਤਾ। ਮੈਨੂੰ ਯਾਦ ਆ ਰਹੀ ਹੈ ਇੱਕ ਗੱਲ ਕਿ ਜਦੋਂ ਗੁਰੂ ਸਾਹਿਬ ਦੇ ਚਾਰੇ ਲਾਲ ਸ਼ਹੀਦ ਹੋ ਗਏ ਤੇ ਉਹ ਆਲਮਗੀਰ ਦੇ ਕੋਲ ਬੈਠੇ ਨੇ ਤੇ ਉਦੋਂ ਚੌਧਰੀ ਜੋ ਸਰਹੰਦ ਦੇ ਇਲਾਕੇ ਸੀ, ਚੌਧਰੀ ਉਹਨਾਂ ਲੋਕਾਂ ਨੂੰ ਉਦੋਂ ਕਿਹਾ ਜਾਂਦਾ ਸੀਗਾ ਮੁਗਲਾਂ ਵੇਲੇ, ਜਿਵੇਂ ਅੱਜ ਦੇ MLA ਜਾਂ MP ਨੇ। ਉਹ ਚੌਧਰੀਆਂ ਨੇ ਆ ਕੇ ਗੁਰੂ ਸਾਹਿਬ ਨੂੰ ਕਿਹਾ ਕਿ ਤੁਹਾਡੇ ਚਾਰੇ ਲਾਲ ਸ਼ਹੀਦ ਹੋ ਗਏ ਨੇ, ਸਿੰਘ ਸ਼ਹੀਦ ਹੋ ਗਏ ਨੇ, ਤੇ ਹੁਣ ਤੁਸੀਂ ਰਹਿਣ ਦਿਓ, ਤੇ ਸਰਹੰਦ ਦੇ ਨਵਾਬ ਨਾਲ ਅਸੀਂ ਤੁਹਾਡਾ ਸਮਝੌਤਾ ਕਰ ਰਹੇ ਹਾਂ, ਕਰਵਾ ਦਿੰਦੇ ਹਾਂ। ਤੇ ਗੁਰੂ ਸਾਹਿਬ ਦਾ ਜਵਾਬ ਸੀਗਾ ਜੋ, ਤੇ ਉਹ ਇਹ ਸੀਗਾ ਕਿ ਓ ਚੌਧਰੀਓ, ਜਿਸ ਦਾ ਮੁਰਸ਼ਿਦ ਨਾਨਕ ਹੋਵੇ ਨਾ, ਉਹਨੂੰ ਤੁਹਾਡੇ ਵਰਗੇ ਚੌਧਰੀਆਂ ਦੇ ਸਲਾਹਾਂ ਦੀ ਲੋੜ ਨਹੀਂ ਹੈਗੀ। ਸੋ ਸਾਨੂੰ ਵੀ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਗੁਰੂ ਨਾਨਕ ਦੀਆਂ ਸਿੱਖਿਆਵਾਂ ਤੋਂ ਸਿੱਖਿਆ ਲੈ ਕੇ ਚੱਲੀਏ ਤੇ ਨਾ ਕਿ ਇਹੋ ਜਿਹੇ ਘੜੰਮ ਚੌਧਰੀਆਂ ਤੋਂ। ਅੱਜ ਗੁਰੂ ਸਾਹਿਬ ਦੇ ਗੁਰਪੁਰਬ ਤੇ ਇਹੀ ਸੋਚਣਾ ਬਣਦਾ, ਇਹੀ ਦੇਖਣਾ ਬਣਦਾ, ਇਹੀ ਮੰਨਣਾ ਬਣਦਾ ਹੈ। ਗੁਰਬਾਣੀ ਤੋਂ ਸੇਧ ਲਈਏ, ਗੁਰੂ ਨਾਨਕ ਸਾਹਿਬ ਦੀ ਗੱਲ ਤੋਂ ਸੇਧ ਲਈਏ ਕਿ ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਬਿਲਾਲੋ, ਸ਼ਰਮ ਧਰਮ ਦੋਇ ਸਪ ਖਲੋਏ, ਕੂੜ ਫਿਰੇ ਪ੍ਰਧਾਨ ਬਿਲਾਲੋ। ਇਹੋ ਜਿਹੇ ਲੋਕਾਂ ਨੂੰ ਜੋ ਚੈਲੰਜ ਕਰਦੇ ਨੇ, ਉਹ ਗੁਰੂ ਸਾਹਿਬ ਦੇ ਸਿੱਖ ਨੇ। ਭਾਈ ਨੰਦ ਲਾਲ ਜੀ ਨੇ ਲਿਖਿਆ ਹੈ ਕਿ ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਮਰਦ ਅਗੰਮੜਿਓ ਵਰਿਆਮ ਅਕੇਲਾ। ਸੱਚਮੁੱਚ ਏਦਾਂ ਹੀ ਸੀਗਾ। ਵਾਹ ਵਾਹ, ਅਕੇਲਾ ਮਰਦ ਅਗੰਮੜਿਆ ਸੀ, ਜਿਸ ਨੇ ਇੱਕ ਤਹਿਲਕਾ ਮਚਾ ਦਿੱਤਾ ਔਰ ਜਿਸ ਨੇ ਇਸ ਖਿੱਤੇ ਦੀ ਕਿਸਮਤ ਬਦਲ ਦਿੱਤੀ ਹਮੇਸ਼ਾ ਹਮੇਸ਼ਾ ਲਈ। ਸਦੀਆਂ ਤੋਂ ਲਤਾੜੀ ਹੋਈ ਕੌਮ ਨੂੰ ਇੱਕ ਐਸਾ ਰੂਪ ਦਿੱਤਾ ਜਿਸ ਨੇ ਕਿ ਜਾਬਰਾਂ ਦੇ ਛੱਕੇ ਛੁਡਾ ਦਿੱਤੇ, ਹਮੇਸ਼ਾ ਲਈ ਬੰਦ ਕਰ ਦਿੱਤੇ। ਗੁਰੂ ਸਾਹਿਬ ਨੇ ਖੁਦ ਲਿਖਿਆ ਹੈ ਕਿ ਦੇਹਿ ਸ਼ਿਵਾ ਵਰ ਮੋਹਿ ਇਹ, ਸ਼ੁਭ ਕਰਮਨ ਤੇ ਕਬਹੂੰ ਨ ਟਰੂੰ, न टरूं अर सो जब जाए लरूं, निश्चय कर अपनी जीत करूं। जब आब की औध निधान बने, अत ही तब रन में जूझ मरूं। ਇਸ ਤਰ੍ਹਾਂ ਦੇ ਸੀ ਗੁਰੂ ਗੋਬਿੰਦ ਸਿੰਘ ਜੀ। ਜਦੋਂ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਤੇ ਦੋਵਾਂ ਸਾਹਿਬਜ਼ਾਦਿਆਂ ਨੂੰ ਸ਼ਹੀਦੀਆਂ ਪਾਉਂਦਿਆਂ ਵੇਖ ਕੇ ਔਰ ਸ਼ਹੀਦ ਹੁੰਦਿਆਂ ਵੇਖ ਕੇ ਜਦੋਂ ਉੱਥੋਂ ਨਿਕਲ ਕੇ ਮਾਛੀਵਾੜੇ ਦੇ ਜੰਗਲ 'ਚ ਟਿੰਡ ਦਾ ਸਰ੍ਹਾਣਾ ਲਾਈ ਪਏ ਨੇ, ਤਾਂ ਉਹਨਾਂ ਨੇ ਸ਼ਬਦ ਗਣਾਇਆ, ਸ਼ਬਦ ਗੁਣਗੁਣਾਇਆ। ਦੇਖੋ ਕਿਆ ਬੁਲੰਦੀ ਦਾ ਪ੍ਰਤੀਕ ਹੈ। ਗੁਰੂ ਸਾਹਿਬ ਦੇ ਮਨ ਦੀ ਅਵਸਥਾ ਦੇਖੋ। ਇੱਕ ਪਾਸੇ ਚਮਕੌਰ ਦੀ ਗੜ੍ਹੀ ਦੀ ਜੰਗ ਹੈ, ਜਿੱਥੇ 40 ਸਿੰਘ ਵੀ ਸ਼ਹੀਦ ਹੋ ਗਏ ਤੇ ਦੋਵੇਂ ਬੇਟੇ ਵੀ ਸ਼ਹੀਦ ਹੋ ਗਏ ਤੇ ਸਭ ਕੁਝ ਉੱਜੜ ਪੁੱਜੜ ਗਿਆ, ਕਿਲ੍ਹਾ ਵੀ ਛੱਡਤਾ ਅਨੰਦਪੁਰ ਸਾਹਿਬ ਦਾ, ਤੇ ਫਿਰ ਵੀ ਗੁਣਗੁਣਾਉਂਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਦੁੱਧ ਬਿਨ ਰੋਗ ਰਜਾਈਆਂ ਦੇ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦੇ ਰਹਿਣਾ। ਕਿੱਡੀ ਵੱਡੀ ਮਨ ਦੀ ਅਵਸਥਾ ਹੈ, ਕਿੱਡੀ ਵੱਡੀ ਕਮਾਲ ਦੀ ਅਵਸਥਾ ਹੈ। ਤੇ ਇਸ ਅਵਸਥਾ ਤੋਂ ਬਾਅਦ ਦੇ ਵਿੱਚ ਜਦੋਂ ਗੁਰੂ ਸਾਹਿਬ ਮੁਕਤਸਰ ਖਿਦਰਾਣਾ ਦੀ ਢਾਬ ਦੀ ਜੰਗ ਜਿੱਤ ਕੇ ਬਾਅਦ ਦੇ ਵਿੱਚ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਤੋਂ ਗੁਰੂ ਗ੍ਰੰਥ ਸਾਹਿਬ ਦੀ ਇੱਕ ਵਾਰੀ ਲਿਖਤ ਕਰਵਾਈ, ਤਾਂ ਉਦੋਂ ਹੀ ਉਹਨਾਂ ਨੇ ਜ਼ਫ਼ਰਨਾਮਾ ਵੀ ਲਿਖਿਆ, ਜਿਸ ਨੇ ਔਰੰਗਜ਼ੇਬ ਨੂੰ ਹਿਲਾ ਕੇ ਰੱਖ ਦਿੱਤਾ। ਤੇ ਆਖਰ ਨੂੰ ਔਰੰਗਜ਼ੇਬ ਦੀ ਮੌਤ ਵੀ ਹੋ ਗਈ, ਕਿਉਂਕਿ ਸ਼ਬਦਾਂ ਦਾ ਵਾਰ ਬੜਾ ਜ਼ਬਰਦਸਤ ਹੁੰਦਾ ਹੈ। ਤਲਵਾਰ ਦਾ ਵਾਰ ਓਨਾ ਖਤਰਨਾਕ ਨਹੀਂ ਹੁੰਦਾ ਜਿੰਨਾ ਕਵੀ ਦੇ ਸ਼ਬਦਾਂ ਦਾ ਅਰਥ ਰੱਖਦਾ ਹੈ। ਕਹਿੰਦੇ, ਜਿੱਥੇ ਨਾ ਪਹੁੰਚੇ ਰਵੀ, ਉੱਥੇ ਪਹੁੰਚੇ ਕਵੀ। ਗੁਰੂ ਸਾਹਿਬ ਦੀ ਕਵਿਤਾ ਫਾਰਸੀ ਦੇ ਵਿੱਚ ਇੱਕ ਬੁਲੰਦੀ ਦਾ ਪ੍ਰਤੀਕ ਹੈ, ਕਮਾਲ ਦਾ ਪ੍ਰਤੀਕ ਹੈ। ਗੁਰੂ ਸਾਹਿਬ ਮਹਾਨ ਵਿਦਵਾਨ, ਮਹਾਨ ਯੋਧਾ, ਮਹਾਨ ਨੀਤੀਵੇਤਾ ਔਰ ਇੱਕ ਬਹੁਤ ਹੀ ਸਫਲ ਪਿਤਾ, ਔਰ ਕਿਆ ਕਹੀਏ ਉਹਨਾਂ ਨੂੰ, ਕਿੰਨੇ ਗੁਣ ਗਿਣਾਈਏ ਗੁਰੂ ਸਾਹਿਬ ਦੇ ਵਿੱਚ। ਤੇ ਇਸ ਕਰਕੇ ਅੱਜ ਜਦੋਂ ਅਸੀਂ ਉਹਨਾਂ ਦਾ ਗੁਰਪੁਰਬ ਮਨਾ ਰਹੇ ਹਾਂ, ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਤਾਂ ਸਾਨੂੰ ਆਪਣੀਆਂ ਮੁਸੀਬਤਾਂ ਨੂੰ ਯਾਦ ਕਰਕੇ, ਤਾਂ ਕਦੇ ਵੀ ਆਉਂਦੀਆਂ ਨੇ, ਹਮੇਸ਼ਾ ਗੁਰੂ ਸਾਹਿਬ ਨੂੰ ਯਾਦ ਕਰ ਲੈਣਾ ਚਾਹੀਦਾ ਕਿ ਉਹਨਾਂ ਤੋਂ ਵੱਡੀਆਂ ਮੁਸੀਬਤਾਂ ਤਾਂ ਨਹੀਂ ਆ ਸਕਦੀਆਂ। ਸਾਡੇ ਤਾਂ ਉਨੀਆਂ ਕਦੇ ਆਈਆਂ ਹੀ ਨਹੀਂ ਗੀਆਂ।
ਗੁਰੂ ਸਾਹਿਬ ਨੂੰ ਜਿੰਨੀਆਂ ਮੁਸੀਬਤਾਂ ਆਈਆਂ ਨੇ, ਔਰ ਫਿਰ ਵੀ ਉਹ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਫਿਰ ਵੀ ਆਨੰਦ ਮਾਣਦੇ ਨੇ, ਖੁਸ਼ ਹੁੰਦੇ ਨੇ, ਉਹਦੀ ਰਜ਼ਾ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ। ਤੇ ਸਾਨੂੰ ਵੀ ਉਹਦੀ ਰਜ਼ਾ 'ਚ ਰਹਿਣਾ ਚਾਹੀਦਾ, ਸਾਨੂੰ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ, ਸਾਨੂੰ ਵੀ ਉਹਨਾਂ ਦੀ ਸਿੱਖਿਆਵਾਂ ਤੇ ਚੱਲਣਾ ਚਾਹੀਦਾ, ਸਾਨੂੰ ਵੀ ਹਮੇਸ਼ਾ ਖੁਦ ਨੂੰ ਬੁਲੰਦੀ ਦੇ ਪ੍ਰਤੀਕ ਬਣਾਉਣਾ ਚਾਹੀਦਾ। ਤੇ ਗੁਰੂ ਸਾਹਿਬ ਦੀਆਂ ਸਿੱਖਿਆ ਲੈ ਕੇ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ, ਗੁਰੂ ਗ੍ਰੰਥ ਸਾਹਿਬ ਤੱਕ, ਸਾਨੂੰ ਸਾਰਿਆਂ ਨੂੰ ਇੱਕ ਵਾਰੀ ਫਿਰ ਸਿੱਖਿਆਵਾਂ ਦੀ ਮੈਂ ਗੱਲ ਕਰਦਾ ਕਿ ਸਾਨੂੰ ਚੜ੍ਹਦੀ ਕਲਾ ਦੀ ਹਮੇਸ਼ਾ ਗੁੜ੍ਹਤੀ ਮਿਲੀ ਹੈ ਤੇ ਇਸ ਨੂੰ ਬਰਕਰਾਰ ਰੱਖਣਾ ਚਾਹੀਦਾ ਹੈ। ਔਰ ਮੈਨੂੰ ਉਮੀਦ ਹੈ ਕਿ ਸਾਰੀ ਸਿੱਖ ਸੰਗਤ ਆ ਜਿਹੜੀ, ਉਹ ਗੁਰੂ ਸਾਹਿਬ ਦਾ ਗੁਰਪੁਰਬ ਬੜੇ ਬੁਲੰਦੀ ਦੇ ਪ੍ਰਤੀਕ ਦੇ ਤੌਰ ਤੇ ਮਨਾਏਗੀ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ, ਦੇਸ਼ ਵਿਦੇਸ਼ ਵਿੱਚ ਬੈਠੀ ਸੰਗਤ ਨੂੰ ਔਰ ਸਾਰੇ ਸੰਸਾਰ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।